ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ DK Punjab News, ਮੈਂ ਹਾਂ ਪੱਤਰਕਾਰ ਦਰਸ਼ਨ ਖਾਨ। ਅੱਜ ਅਸੀਂ ਮੌਜੂਦ ਹਾਂ ਰਾਜਪੁਰਾ ਦੀ ਮਦੀਨਾ ਮਸਜਿਦ ਦੇ ਵਿੱਚ। ਜਿਵੇਂ ਕਿ ਤਸਵੀਰਾਂ ਤੁਹਾਡੇ ਨਾਲ ਉੱਪਰ ਸਾਂਝੀਆਂ ਕਰ ਰਹੇ ਹਾਂ ਕਿ ਮਦੀਨਾ ਮਸਜਿਦ ਦੇ ਵਿੱਚ ਮਿਨੋਰਟੀ ਕਮਿਸ਼ਨ ਮੈਂਬਰ ਪੰਜਾਬ ਇਸਲਾਮ ਅਲੀ ਜੀ ਵੱਲੋਂ ਇੱਕ ਪਾਰਟੀ ਰੱਖੀ, ਇਫ਼ਤਾਰ ਪਾਰਟੀ ਰੱਖੀ ਹੈ, ਜਿਸ ਦੇ ਵਿੱਚ ਬੜੀਆਂ ਮਹਾਨ ਸ਼ਖਸੀਅਤਾਂ, ਜਿਹੜੀ ਕਿ ਆਮ ਆਦਮੀ ਪਾਰਟੀ ਦੇ ਚੇਅਰਮੈਨ ਸਾਹਿਬਾਨ, MLA ਸਾਹਿਬਾਨ ਅਤੇ ਹੋਰ ਵਰਕਰ ਸਾਹਿਬਾਨਾਂ ਨੇ ਸ਼ਿਰਕਤ ਕੀਤੀ। ਤੇ ਇਸ ਪਾਰਟੀ ਦੇ ਵਿੱਚ ਜਿਵੇਂ ਕਿ ਦੇਖਣ ਨੂੰ ਮਿਲ ਰਿਹਾ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਹਿੰਦੂ, ਸਿੱਖ, ਮੁਸਲਿਮ ਭਾਈਚਾਰਾ ਜਿਹੜਾ ਕਿ ਦੇਖਣ ਨੂੰ ਮਿਲ ਰਿਹਾ, ਇੱਕ ਮਿਸਾਲ ਤੁਹਾਡੇ ਸਾਹਮਣੇ ਇੱਕ ਭਾਈਚਾਰਕ ਸਾਂਝ ਦੀ ਦੇਖਣ ਨੂੰ ਮਿਲ ਰਹੀ ਹੈ। ਜਿਵੇਂ ਕਿ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਮੁਸਲਿਮ ਭਾਈਚਾਰੇ ਦੇ ਜਿਹੜੇ ਲੋਕ ਨੇ, ਉਹ ਰੋਜ਼ਾ ਖੋਲ੍ਹ ਰਹੇ ਨੇ ਤੇ ਰੋਜ਼ਾ ਖੋਲ੍ਹਣ ਦੇ ਨਾਲ ਉਹਨਾਂ ਦੇ ਨਾਲ ਸਿੱਖ ਭਾਈਚਾਰਾ ਤੇ ਹਿੰਦੂ ਭਾਈਚਾਰੇ ਦੇ ਲੋਕ, ਕਮਿਊਨਿਟੀ ਦੇ ਲੋਕ ਜਿਹੜੇ, ਉਹ ਵੀ ਨਾਲ ਬੈਠੇ। ਜਿਵੇਂ ਮੁਸਲਿਮ ਭਾਈਚਾਰੇ ਦੇ ਲੋਕ ਰੋਜ਼ਾ ਖੋਲ੍ਹ ਰਹੇ ਨੇ, ਉਹਨਾਂ ਦੇ ਨਾਲ ਉਹ ਵੀ ਬੈਠੇ। ਉਸੇ ਤਰ੍ਹਾਂ ਜੋ ਕਿ ਰੋਜ਼ਾ ਖੋਲ੍ਹਣ ਦੇ ਟਾਈਮ ਫਰੂਟ ਵਗੈਰਾ ਖਾਧਾ ਜਾਂਦਾ, ਨਾਲ ਖਾ ਰਹੇ ਨੇ, ਜਿਵੇਂ ਕਿ ਉਹਨਾਂ ਦਾ ਵੀ ਰੋਜ਼ਾ ਹੀ ਹੋਵੇ। ਇਸ ਤਰ੍ਹਾਂ ਦੀ ਇੱਕ ਮਿਸਾਲ ਜਿਹੜੀ ਕਿ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਜਿਹੜੀ ਕਿ ਮਿਸਾਲ ਹੈ, ਇਹ ਆਪਣੇ ਪੰਜਾਬ ਦੇ ਵਿੱਚ ਤਾਂ ਅਕਸਰ ਦੇਖਣ ਨੂੰ ਮਿਲਦੀ ਹੈ, ਪਰ ਉਹੀ ਇੱਕ ਭਾਈਚਾਰਕ ਸਾਂਝ ਦੀ ਜਿਹੜੀ ਲੜੀ ਹੈ, ਇਹ ਤੁਹਾਡੇ ਸਾਹਮਣੇ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ।
ਅੱਜ ਅਸੀਂ ਰਮਜ਼ਾਨ ਦੇ ਇਸ ਪਵਿੱਤਰ ਮਹੀਨੇ ਦੇ ਵਿੱਚ ਸਾਡੇ ਮਿਨੋਰਟੀ ਕਮਿਸ਼ਨ ਪੰਜਾਬ ਦੇ ਮੈਂਬਰ ਇਸਲਾਮ ਅਲੀ ਜੀ, ਜਿਨ੍ਹਾਂ ਦੀ ਇਫ਼ਤਿਆਰ ਪਾਰਟੀ ਤੇ ਸਾਨੂੰ ਦਾਵਤ ਦੇ ਮੌਕੇ ਇੱਥੇ ਆਮ ਆਦਮੀ ਪਾਰਟੀ ਦੇ ਬੜੇ ਹੀ ਸੀਨੀਅਰ ਆਗੂ ਸਾਹਿਬਾਨਾਂ ਨੂੰ ਬੁਲਾਇਆ ਗਿਆ ਤੇ ਆਮ ਵੀ ਦੂਰ ਨੇੜਿਓਂ ਸਾਰੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਨਾਲ ਸੰਬੰਧਿਤ ਜਿਹੜੇ ਭਾਈਚਾਰਕ ਸਾਂਝ ਵਧਾਉਣ ਲਈ ਜਿਹੜੇ ਇੱਥੇ ਲੋਕੀ ਆਏ ਸੀ ਸਾਰੇ ਹੀ। ਸੋ ਇਹ ਬੜਾ ਪਵਿੱਤਰ ਜਿਹੜਾ ਮਹੀਨਾ ਹੈਗਾ ਆ। ਸੋ ਮੈਂ ਸਾਰੇ ਮੁਸਲਿਮ ਭਾਈਚਾਰੇ ਨੂੰ ਇਸ ਜਿਹੜੇ ਪਵਿੱਤਰ ਮਹੀਨੇ ਦੀਆਂ ਬੜੀਆਂ ਮੁਬਾਰਕਬਾਦ ਦਿੰਦਾ। ਸੋ ਇਹ ਸਾਨੂੰ ਇੱਕ ਮੈਸੇਜ ਦਿੰਦਾ ਹੈ ਵੀ ਅਸੀਂ ਆਪਣੇ ਜਿਹੜੇ ਸਾਰੇ ਸਮੁੱਚੇ ਜਿਹੜੀ ਇਨਸਾਨੀਅਤ ਦੀ ਇੱਕ ਮਿਸਾਲ ਹੈ, ਜੋ ਸਾਰੇ ਇਕੱਠੇ ਹੋ ਕੇ ਇਸ ਜਿਹੜੇ ਤਿਉਹਾਰ ਨੂੰ ਮਨਾਉਂਦੇ ਆ। ਸੋ ਪ੍ਰਮਾਤਮਾ ਸਾਰਿਆਂ ਦੀ ਮਨੋਕਾਮਨਾ ਪੂਰਨ ਕਰੇ, ਇਨਸਾਨੀਅਤ ਦੀ ਜਿਹੜੀ ਜਿੱਤ ਹੋਵੇ, ਚੜ੍ਹਤ ਹੋਵੇ, ਕਿਉਂਕਿ ਇਸਲਾਮ ਅਲੀ ਜੀ ਹਰ ਸਾਲ ਜਿਹੜਾ ਹੈ ਰੋਜ਼ਾਂ ਦੇ ਰੋਜ਼ ਇਫ਼ਤਿਆਰ ਦੀ ਜਿਹੜੀ ਪਾਰਟੀ ਜਿਹੜੀ ਰੱਖਦੇ ਆ। ਸੋ ਇਹ ਵੀ ਵਧਾਈ ਦੇ ਪਾਤਰ ਹੈ, ਕਿਉਂਕਿ ਸਾਰਿਆਂ ਜਿਹੜੀਆਂ ਸ਼ਕਲਾਂ ਨੂੰ ਇਕੱਠੇ ਕਰਨਾ, ਇੱਕ ਸੂਈ 'ਚ ਪਰੋਣਾ, ਉਹ ਬਹੁਤ ਹੀ ਪ੍ਰਸ਼ੰਸਾ ਦਾ ਕੰਮ ਹੈ।
ਇੱਥੇ ਸਾਰੇ ਸਾਡੇ ਆਮ ਆਦਮੀ ਪਾਰਟੀ ਦੇ ਆਗੂ ਸਾਹਿਬਾਨ ਪਹੁੰਚੇ ਹੋਏ ਨੇ। ਇਸਲਾਮ ਅਲੀ ਜੀ ਦੀ ਅਗਵਾਈ ਦੇ ਵਿੱਚ ਅੱਜ ਇਹ ਪ੍ਰੋਗਰਾਮ ਕੀਤਾ ਗਿਆ।
ਕਿਉਂਕਿ ਸਾਰੇ ਧਰਮਾਂ ਦੇ ਆਪਣੇ ਆਪਣੇ ਰੀਤੀ ਰਿਵਾਜ ਹੁੰਦੇ ਨੇ, ਪਰੰਤੂ ਜਦੋਂ ਸਾਰੇ ਧਰਮਾਂ ਦੇ ਸਾਰੇ ਲੋਕਾਂ ਦੇ ਭਾਈਚਾਰਕ ਸਾਂਝ ਦੇ ਨਾਲ ਆਪਾਂ ਕੋਈ ਰੀਤੀ ਰਿਵਾਜ ਮਨਾਉਂਦੇ ਹਾਂ ਤਾਂ ਉਹਦੇ ਨਾਲ ਉਹਨਾਂ ਚੀਜ਼ਾਂ ਦੀ ਮਹੱਤਤਾ ਹੋਰ ਵੀ ਵੱਧ ਜਾਂਦੀ ਹੈ। ਔਰ ਇਸ ਮੌਕੇ ਮੈਂ ਸਾਰਿਆਂ ਨੂੰ ਆਪਸੀ ਭਾਈਚਾਰਕ ਸਾਂਝ ਔਰ ਸਮਾਜ ਦੇ ਵਿੱਚ ਰਲ ਮਿਲ ਕੇ ਕੰਮ ਕਰਨ ਦੀ ਬੇਨਤੀ ਕਰਦਾ, ਤਾਂ ਕਿ ਆਪਾਂ ਸਮਾਜ ਨੂੰ ਖੂਬਸੂਰਤ ਬਣਾ ਸਕੀਏ, ਸਮਾਜ ਦੇ ਵਿੱਚ ਇੱਕ ਦੂਜੇ ਦੇ ਕੰਮ ਆ ਸਕੀਏ।
मैं सबसे पहले ये कहना चाहूँगा कि ये जो इस्लाम अली की तरफ से पार्टी रखी गई है, ये बहुत अच्छी पार्टी रखी गई है और ये एक भाईचारे को जोड़ने के लिए और एक साझा के लिए। और रोज़ा हम किस लिए रखते हैं? ये हमारी हर चीज़ का रोज़ा होता है। मिसाल के तौर पर अगर हमने रोज़ा रखा है तो रोज़ा हमारी हर चीज़ का है, यानी कि ज़बान का भी, आँख का भी, कान का भी और हमारे हाथों का भी और हमारे पेट का भी और हमारे नफ्स का, हर चीज़ का हमारा रोज़ा होता है कि हम अपनी आंखों से गलत चीज़ को ना देखें, अपने कानों से जो है गलत चीज़ को ना सुनें और अपनी ज़बान से गलत अल्फाज ना निकालें किसी के भी सामने। ये हमारे रोज़ा इसलिए कहा जाता है कि रोज़ा हर चीज़ का होता है।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਇੱਥੇ ਇਸਲਾਮ ਅਲੀ ਜੀ ਦੁਆਰਾ ਰਾਜਪੁਰਾ ਨਲਾਸ ਰੋਡ ਤੇ ਇਫਤਾਰ ਪਾਰਟੀ ਦਾ ਆਰਗੇਨਾਈਜ਼ ਕੀਤੀ ਗਈ ਹੈ ਤੇ ਇੱਥੇ ਮੈਂ ਇੱਕ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਇੱਕ ਪੰਕਤੀ ਨਾਲ ਗੱਲ ਕਹਿਣੀ ਚਾਹੂੰਗਾ, "ਏਕ ਪਿਤਾ ਏਕਸ ਕੇ ਹਮ ਬਾਰਿਕ।" ਸਾਰੇ ਹਿੰਦੂ, ਸਿੱਖ, ਮੁਸਲਿਮ, ਈਸਾਈ, ਸਾਰੇ ਧਰਮਾਂ ਦੇ ਲੋਕ ਇੱਥੇ ਪਹੁੰਚੇ ਸੀਗੇ। ਐਮਐਲਏ ਸਾਹਿਬ ਪਹੁੰਚੇ ਸੀਗੇ ਮਲੇਰਕੋਟਲਾ ਤੋਂ। ਬਹੁਤ ਹੀ ਅੱਛੀ ਇਫਤਾਰ ਪਾਰਟੀ ਰਹੀ। ਆਪਸੀ ਭਾਈਚਾਰਕ ਜਿਹੜੀ ਸਾਂਝ ਹੈ, ਉਹਦਾ ਬਹੁਤ ਵੱਡਾ ਨੁਮਾਇਸ਼ਗੀ ਇੱਥੇ ਹੋਈ ਹੈ।
ਜੀ, ਅਸੀਂ ਸਮੁੱਚੇ ਮੁਸਲਿਮ ਭਾਈਚਾਰੇ ਵੱਲੋਂ, ਸਪੈਸ਼ਲੀ ਸਾਡੇ ਵੱਡੇ ਭਰਾ ਇਸਲਾਮ ਅਲੀ ਜੀ, ਜਿਹੜੇ ਮਾਈਨੋਰਿਟੀ ਕਮਿਸ਼ਨ ਦੇ ਮੈਂਬਰ ਨੇ ਪੰਜਾਬ ਦੇ, ਉਹਨਾਂ ਵੱਲੋਂ ਅੱਜ ਇਫਤਾਰ ਪਾਰਟੀ ਜਿਹੜੀ ਹੈ ਉਹ ਆਰਗੇਨਾਈਜ਼ ਕੀਤੀ ਗਈ ਸੀ ਤੇ ਵੱਖ-ਵੱਖ ਰਾਜਸੀ ਧਾਰਮਿਕ ਜਿਹੜੀਆਂ ਸ਼ਖਸੀਅਤਾਂ ਨੇ ਸ਼ਮੂਲੀਅਤ ਕੀਤੀ ਤੇ ਬਹੁਤ ਵਧੀਆ ਜਿਹੜਾ ਇੱਕ ਇਸਲਾਮ ਦਾ ਅਸਲੀ ਜਿਹੜਾ ਮਹੱਤਵ ਹੈ ਕਿ ਆਪਸੀ ਭਾਈਚਾਰਕ ਸਾਂਝ ਨੂੰ ਜਿਹੜਾ ਵਧਾ ਕੇ ਉਹ ਆਪਣੇ ਲੋਕਾਂ 'ਚ ਜਾਓ, ਆਪਣੇ ਲੋਕਾਂ ਨੂੰ ਦਾਵਤ ਤੇ ਬੁਲਾਓ ਤੇ ਉਹਨਾਂ ਨਾਲ ਆਪਣੇ ਭਾਈਚਾਰਕ ਜਿਹੜੀ ਸਾਂਝ ਦੀ ਆ ਉਹ ਗੱਲ ਕਰੋ। ਤੇ ਬਹੁਤ ਵਧੀਆ ਲੱਗਿਆ ਤੇ ਸਾਰਿਆਂ ਨੇ ਜੋ ਜਿੰਨੀਆਂ ਵੀ ਸ਼ਖਸੀਅਤਾਂ ਸੀਗੀਆਂ ਆਪਣੇ ਆਪਣੇ ਵਿਚਾਰ ਰੱਖੇ ਤੇ ਇੱਕ ਵਧੀਆ ਮੈਸੇਜ ਸੀਗਾ ਭਾਈਚਾਰਕ ਸਾਂਝ ਨੂੰ ਅੱਗੇ ਵਧਾਉਣ ਦਾ। ਤੇ ਇਨਸ਼ਾਅੱਲਾ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਜਿਹੜੀ ਇਫਤਾਰ ਪਾਰਟੀ ਹੈ, ਇਹ ਇਦਾਂ ਹੀ ਵੱਡੇ ਪੱਧਰ ਤੇ ਜਿਹੜਾ ਇਹ ਕੰਮ ਇਹਨਾਂ ਦਾ ਚਾਲੂ ਰਹੇਗਾ।
बहुत बेहतरीन माशाअल्लाह इफ्तार पार्टी रखी गई प्रधान जी की तरफ से और ये इस चीज़ का पैगाम देती है कि हम सब के अंदर आपस में भाईचारा, मोहब्बत के साथ, अख़ुव्वत के साथ रहें। यही इस चीज़ का पैगाम जाता है और ये इफ्तार पार्टी का हमें पैगाम देती है कि हम इसके अंदर आपस में प्यार मोहब्बत से रहें। और आज हम सबको यहाँ बुलाया गया, इकट्ठा किया गया, उस चीज़ का मकसद भी यही है कि तमाम मज़हब के लोग यहाँ पर आए। माशाअल्लाह बहुत बड़ा खैर मकदम है, welcome है, खुश आमदीद सबकी। तो ये इसीलिए प्रोग्राम रखा गया कि इससे एक ये संदेश जाता है हमारे मुल्क के अंदर कि हमारे मुल्क की जो खूबसूरती है, हिंदू और मुसलमान और सिख यहाँ पर सब मिलजुल कर जो रहते हैं, वो सही आज ये पैगाम भी गया है कि हम सब के अंदर ऐसे हम प्यार मोहब्बत से रहें और अख़ुव्वत के साथ रहें।